ਦੋਸਤੋ, ਅੱਜ ਬੇਹੱਦ ਦਰਦਨਾਕ ਘਟਨਾ ਵਾਪਰੀ ਜਦੋਂ ਇੱਕ ਤਿੰਨ ਧੀਆਂ ਦੀ ਮਾਂ ਮਾਸੂਮ ਬੱਚੀਆਂ ਨੂੰ ਛੱਡ ਕੇ ਇਸ ਜਹਾਨ ਤੋਂ ਤੁਰ ਗਈ, ਜਿਹੜੀਆਂ ਬੱਚੀਆਂ ਇੱਕ ਸਾਲ, ਤਿੰਨ ਸਾਲ ਤੇ ਸੱਤ ਸਾਲ ਦੀਆਂ ਦੱਸੀਆਂ ਜਾ ਰਹੀਆਂ ਨੇ। ਇਹ ਘਟਨਾ ਅੱਜ ਉਸ ਵੇਲੇ ਵਾਪਰੀ ਜਦੋਂ ਇੱਕ ਪਰਿਵਾਰ ਸੰਘੇੜਾ ਤੋਂ ਨਾਭਾ ਜਾ ਰਿਹਾ ਸੀ ਤਾਂ ਉਹ ਪੀਆਰਟੀਸੀ ਬੱਸ ਵਿੱਚ ਸਫ਼ਰ ਕਰ ਰਿਹਾ ਸੀ। ਦੱਸਿਆ ਜਾ ਰਿਹਾ ਸੀ ਕਿ ਇਹ ਜਿਹੜਾ ਪਰਿਵਾਰ ਆ ਪੀਆਰਟੀਸੀ ਬੱਸ ਦੀ ਬਾਰੀ ਦੇ ਕੋਲ ਸੀਟਾਂ ਤੇ ਬੈਠਾ ਹੋਇਆ ਸੀ, ਤਾਂ ਅਚਾਨਕ ਦੱਸਿਆ ਜਾ ਰਿਹਾ ਕਿ ਧੂਰੀ ਦੇ ਕੋਲ ਆ ਕੇ ਡਰਾਈਵਰ ਵੱਲੋਂ ਇੱਕ ਕੱਟ ਮਾਰਿਆ ਜਾਂਦਾ, ਜਿਹਦੇ ਕਰਕੇ ਜਿਹੜੀ ਇਹ ਔਰਤ ਸੀ ਤੇ ਇਹਦੇ ਕੋਲ ਜਿਹੜੀ ਚੁੱਕੀ ਹੋਈ ਮਾਸੂਮ ਬੱਚੀ ਸੀ, ਦੋਨੋਂ ਜਾਣੀਆਂ ਬਾਰੀ ਦੇ ਵਿੱਚ ਦੀ ਬੱਸ ਤੋਂ ਹੇਠਾਂ ਡਿੱਗ ਪੈਂਦੀਆਂ ਨੇ ਤੇ ਜਿਹਦੇ ਕਰਕੇ ਮਾਂ ਦੀ ਤੁਰੰਤ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਦੱਸਿਆ ਜਾ ਰਿਹਾ ਕਿ ਜਿਹੜੀ ਮਾਂ ਸੀ ਉਹਨੂੰ ਇਸੇ ਹੀ ਪੀਆਰਟੀਸੀ ਬੱਸ ਰਾਹੀਂ ਹਸਪਤਾਲ ਵਿੱਚ ਲੈ ਕੇ ਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਹਨੂੰ ਦੇਖਦੇ ਸਾਰ ਕਹਿ ਦਿੱਤਾ ਕਿ ਇਹਦੀ ਮੌਤ ਹੋ ਚੁੱਕੀ ਆ ਤੇ ਜਿਹੜੀ ਬੱਚੀ ਆ ਉਹਦੀ ਡਾਕਟਰ ਦੇਖਭਾਲ ਦੇ ਵਿੱਚ ਲੱਗ ਗਏ, ਉਹਦਾ ਇਲਾਜ ਕਰਨ ਲੱਗ ਗਏ। ਪਰ ਡਾਕਟਰਾਂ ਦੁਆਰਾ ਦੱਸਿਆ ਜਾ ਰਿਹਾ ਕਿ ਜਿਹੜੀ ਬੱਚੀ ਆ ਉਹ ਸੇਫ ਆ, ਸਹੀ ਸਲਾਮਤ ਆ, ਪਰ ਜਿਹੜੀ ਮਾਂ ਏ ਉਹਦੀ ਮੌਤ ਹੋ ਚੁੱਕੀ ਆ ਤੇ ਆਪਣੇ ਪਿੱਛੇ ਤਿੰਨ ਮਾਸੂਮ ਧੀਆਂ ਛੱਡ ਗਈ ਆ। ਦੂਜੇ ਪਾਸੇ ਜਦੋਂ ਕੰਡਕਟਰ ਵੀਰਾਂ ਦੇ ਨਾਲ ਗੱਲਬਾਤ ਕੀਤੀ ਗਈ ਆ, ਬੱਸ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਆ, ਤਾਂ ਉਹਨਾਂ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰ ਦਿੱਤਾ ਏ। ਉਹਨਾਂ ਦਾ ਕਹਿਣਾ ਏ ਕਿ ਬੱਸ ਧੁੰਦ ਦੇ ਕਾਰਨ ਹੌਲੀ ਸੀ, ਬੱਸ ਦੀ ਰਫ਼ਤਾਰ ਤੇਜ਼ ਨਹੀਂ ਸੀ, ਸਗੋਂ ਜਿਹੜੀ ਇਹ ਮਾਂ ਸੀਗੀ, ਔਰਤ ਸੀਗੀ, ਆਪਣੇ ਬੱਚੇ ਨੂੰ ਸ਼ਾਇਦ ਇਹ ਉਲਟੀ ਕਰਵਾ ਰਹੀ ਸੀ ਬਾਰੀ ਦੇ ਵਿੱਚ, ਜਿਹਦੇ ਕਰਕੇ ਇਹ ਹਾਦਸਾ ਵਾਪਰਿਆ। ਮਾਮਲੇ ਦੀ ਸੱਚਾਈ ਕੀ ਆ ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਪੁਲਿਸ ਇਸ ਮਾਮਲੇ ਦੀ ਪੂਰੀ ਇਨਵੈਸਟੀਗੇਸ਼ਨ ਕਰੂਗੀ ਤਾਂ ਫੇਰ ਨਿਕਲ ਕੇ ਸਾਹਮਣੇ ਆਊਗਾ ਕਿ ਆਖਰ ਅਜਿਹਾ ਕਿਉਂ ਹੋਇਆ, ਕੀ ਇਹਦੇ ਵਿੱਚ ਡਰਾਈਵਰ ਦੀ ਬੱਸ ਡਰਾਈਵਰ ਦੀ ਗਲਤੀ ਆ ਜਾਂ ਇਹ ਸੱਚਮੁੱਚ ਉਲਟੀ ਕਰਵਾਉਂਦੇ ਘਟਨਾ ਵਾਪਰੀ। ਪਰ ਬੇਹੱਦ ਮੰਦਭਾਗੀ ਘਟਨਾ, ਉਸ ਔਰਤ ਦਾ ਇਸ ਜਹਾਨ ਤੋਂ ਚਲੇ ਜਾਣਾ ਤੇ ਤਿੰਨ ਪਿੱਛੇ ਮਾਸੂਮ ਬੱਚੀਆਂ ਛੱਡ ਜਾਣਾ। ਇਸ ਟਾਈਮ ਉਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਨਸਾਫ ਦੀ ਮੰਗ ਕਰ ਰਹੇ ਨੇ ਕਿ ਸਾਡੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਤਿੰਨ ਮਾਸੂਮ ਧੀਆਂ ਦੀ ਮਾਂ ਜਿਹੜੀ ਇਸ ਜਹਾਨ ਤੋਂ ਤੁਰ ਗਈ। ਤੇ ਇੱਕ ਗੱਲ ਹੋਰ ਵੀ ਦੇਖੀ ਜਾਂਦੀ ਆ ਅਕਸਰ ਹੀ ਕਿ ਜਿਹੜੇ ਭਰਾ ਬੱਸਾਂ ਵਾਲੇ ਨੇ, ਚਾਹੇ ਉਹ ਪ੍ਰਾਈਵੇਟ ਮਹਿਕਮੇ ਦੇ ਹੋਣ ਜਾਂ ਸਰਕਾਰੀ ਮਹਿਕਮੇ ਦੇ ਹੋਣ, ਬੱਸਾਂ ਕੋਈ ਵੀ ਹੋਣ, ਉਹਨਾਂ ਤੇ ਅਕਸਰ ਹੀ ਇਹ ਇਲਜ਼ਾਮ ਲੱਗਦੇ ਨੇ ਕਿ ਉਹ ਬਹੁਤ ਤੇਜ਼ੀ ਦੇ ਨਾਲ ਬੱਸਾਂ ਲੈ ਕੇ ਜਾਂਦੇ ਨੇ, ਉਹ ਅਣਗਹਿਲੀ ਵਰਤਦੇ ਨੇ। ਕਈ ਵਾਰ ਇੱਥੋਂ ਤੱਕ ਇਲਜ਼ਾਮ ਲੱਗਦੇ ਨੇ ਕਿ ਉਹ ਨਸ਼ਾ ਕਰਕੇ ਜਿਹੜੇ ਵਹੀਕਲ ਚਲਾਉਂਦੇ ਨੇ। ਹੁਣ ਇਸ ਮਾਮਲੇ ਦੀ ਕੀ ਸੱਚਾਈ ਹੈ ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ, ਪਰ ਦੇਖਿਆ ਅਕਸਰ ਅਜਿਹਾ ਹੀ ਜਾਂਦਾ ਕਿ ਇਹਨਾਂ ਵਹੀਕਲਾਂ ਨੂੰ ਚਲਾਉਣ ਵਿੱਚ ਅਣਗਹਿਲੀ ਵਰਤੀ ਜਾਂਦੀ ਆ। ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੀਆਂ ਆਏ ਦਿਨ ਇਹ ਘਟਨਾਵਾਂ ਵਾਪਰ ਰਹੀਆਂ ਨੇ, ਹੁਣ ਤਾਂ ਚਲੋ ਇਹ ਕਿਹਾ ਜਾ ਸਕਦਾ ਕਿ ਧੁੰਦ ਕਾਰਨ ਬਹੁਤ ਸਾਰੇ ਹਾਦਸੇ ਵਾਪਰ ਰਹੇ ਨੇ, ਪਰ ਅੱਗੋਂ ਪਿੱਛੋਂ ਵੀ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਤਾਂ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ। ਜੇਕਰ ਬੱਸਾਂ ਦੇ ਕੋਈ ਟਾਈਮ ਦੀ ਸਮੱਸਿਆ ਤਾਂ ਉਹਨੂੰ ਵੀ ਨਜ਼ਰ ਅੰਦਾਜ਼ ਸਰਕਾਰਾਂ ਨੂੰ ਨਹੀਂ ਕਰਨਾ ਚਾਹੀਦਾ, ਉਹਦੇ ਤੇ ਵੀ ਧਿਆਨ ਦੇਣਾ ਚਾਹੀਦਾ। ਜੇਕਰ ਹੋਰ ਸਮੱਸਿਆ ਤਾਂ ਉਹਨੂੰ ਵੀ ਹੱਲ ਕਰਨਾ ਚਾਹੀਦਾ, ਤਾਂ ਕਿ ਜਿਹੜੇ ਲੋਕਾਂ ਦੀ ਜਾਨ ਦੀ ਰੱਖਿਆ ਹੋ ਸਕੇ, ਕਿਉਂਕਿ ਇੱਕ ਬੱਸ ਵਿੱਚ ਕਿੰਨੇ ਲੋਕ ਸਵਾਰ ਹੁੰਦੇ ਨੇ। ਜੇਕਰ ਅਜਿਹੀਆਂ ਅਣਗਹਿਲੀਆਂ ਬੱਸਾਂ ਨੂੰ ਚਲਾਉਣ ਵਾਲੇ ਕਰਨਗੇ ਜਾਂ ਉਹਨਾਂ ਨੂੰ ਕੋਈ ਸਮੇਂ ਦੀ ਸੀਮਤਾ ਹੀ ਹੋਊਗੀ ਜਾਂ ਕਿਸੇ ਪ੍ਰਕਾਰ ਦੀ ਹੋਰ ਗੱਲ ਹੋਊਗੀ, ਤਾਂ ਇੰਨੀਆਂ ਜਿਹੜੀਆਂ ਸਵਾਰੀਆਂ ਹੁੰਦੀਆਂ ਨੇ ਉਹਨਾਂ ਦੀ ਜਾਨ ਜੋਖਮ ਵਿੱਚ ਪੈਂਦੀ ਆ। ਸੋ ਸਰਕਾਰਾਂ ਨੂੰ ਵੀ ਚਾਹੀਦਾ ਇਸ ਪਾਸੇ ਧਿਆਨ ਦੇਣ, ਚਾਹੇ ਬੱਸਾਂ ਸਰਕਾਰੀ ਨੇ ਤੇ ਚਾਹੇ ਪ੍ਰਾਈਵੇਟ।